ਤੇ ਜਕਰੀਆ ਖਾਂ ਕਹਿੰਦਾ ਹੈ, ਤੂੰ ਕੇਸਾਂ ਦੀ ਵਾਰ-ਵਾਰ ਮੇਰੇ ਸਾਹਮਣੇ ਰੱਟ ਲਾ ਕੇ ਬੈਠਾ ਹੈ, ਮੈਂ ਤੇਰੇ ਕੇਸ ਆਪਦੀ ਪੈਰ ਦੀ ਜੁੱਤੀ ਮਾਰ-ਮਾਰ ਉਡਾ ਦੇਣੇ, ਤੇਰਾ ਸਿਰ ਗੰਜਾ ਕਰ ਦੇਣਾ, ਮੇਰੇ ਸਾਹਮਣੇ ਕੇਸਾਂ ਦਾ ਵਾਰ-ਵਾਰ ਜ਼ਿਕਰ ਨਾ ਕਰ। ਉਹਨੂੰ ਨਫ਼ਰਤ ਬੜੀ।
ਵਾਹਿਗੁਰੂ।
ਭਾਈ ਤਾਰੂ ਸਿੰਘ ਕਹਿੰਦੇ ਆ, ਜਕਰੀਆ ਖਾਂ, ਪਤਾ ਨਹੀਂ ਤੂੰ ਮੇਰੇ ਸਿਰ ਦੇ ਕੇਸ ਆਪਣੀ ਪੈਰ ਦੀ ਜੁੱਤੀ ਨਾਲ ਉਡਾ ਸਕੇਗਾ ਕਿ ਨਹੀਂ। ਪਤਾ ਨਹੀਂ ਤੂੰ ਆਪਦੀ ਪੈਰ ਦੀ ਜੁੱਤੀ ਨਾਲ ਮੇਰਾ ਸਿਰ ਗੰਜਾ ਕਰ ਸਕੇਗਾ ਕਿ ਨਹੀਂ, ਪਰ ਮੈਂ ਗੁਰੂ ਗੋਬਿੰਦ ਸਿੰਘ ਤੇ ਭਰੋਸਾ ਰੱਖ ਕੇ ਕਹਿਣਾ, ਮੈਂ ਗੁਰੂ ਗੋਬਿੰਦ ਸਿੰਘ ਤੇ ਯਕੀਨ ਰੱਖ ਕੇ ਕਹਿਣਾ ਕਿ ਮੈਂ ਤੈਨੂੰ ਆਪਦੇ ਪੈਰ ਦੀ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਜਾਵਾਂ। ਮੈਂ ਗੁਰੂ ਗੋਬਿੰਦ ਸਿੰਘ ਤੇ ਭਰੋਸਾ ਰੱਖ ਕੇ ਕਹਿਣਾ। ਇਹ ਸ਼ਬਦ ਭਾਈ ਤਾਰੂ ਸਿੰਘ ਨੇ ਸੁਣ ਕੇ।